ਸਤਿ ਸ਼੍ਰੀ ਅਕਾਲ ਮਿੱਤਰੋ। ਹਾਂਜੀ, ਹੁਣੇ ਹੁਣੇ ਖਬਰ ਸਾਹਮਣੇ ਆਈ ਹੈ ਕਿ ਧਲੇਰ ਕਲਾਂ ਟੂਰਨਾਮੈਂਟ ਕੈਂਸਲ ਹੋ ਗਿਆ ਹੈ। ਕਮੇਟੀ ਨੇ ਫੈਸਲਾ ਲਿਆ ਹੈ ਤੇ ਹੱਥ ਬੰਨ੍ਹ ਕੇ ਸਾਰੇ ਦਰਸ਼ਕਾਂ ਤੋਂ ਮਾਫੀ ਮੰਗੀ ਹੈ। ਖਬਰ ਸਾਹਮਣੇ ਆਈ ਹੈ ਕਿ ਕੁਝ ਪਲੇਅਰਾਂ ਨੂੰ ਫੋਨ ਕਰਕੇ ਟੂਰਨਾਮੈਂਟ ਤੇ ਆਉਣ ਲਈ ਰੋਕਿਆ ਗਿਆ, ਧਮਕੀ ਭਰੇ ਫੋਨ ਆਏ, ਜਿਸ ਕਾਰਨ ਖਿਡਾਰੀਆਂ ਨੇ ਕਮੇਟੀ ਨਾਲ ਗੱਲਬਾਤ ਕੀਤੀ ਤਾਂ ਕਮੇਟੀ ਵਾਲਿਆਂ ਨੇ ਇਹ ਟੂਰਨਾਮੈਂਟ ਕੈਂਸਲ ਕੀਤਾ ਗਿਆ ਹੈ। ਦੇਖੋ ਕਲਿੱਪ।
ਧੰਨਵਾਦ ਆ ਤੁਹਾਡਾ। ਸਾਡੀ ਕਮੇਟੀ ਵੱਲੋਂ ਇਹ ਫੈਸਲਾ ਹੋਇਆਗਾ ਵੀ ਸਾਡਾ ਕਿਸੇ ਨਾ ਵਜ੍ਹਾ ਕਰਕੇ ਟੂਰਨਾਮੈਂਟ ਅਸੀਂ ਜਿਹੜਾ ਪਲੇਅਰਾਂ ਨੂੰ ਫੋਨ ਜਾ ਰਹੇ ਸੀਗੇ ਵੀ ਤੁਸੀਂ ਖੇਡਣਾ ਨਹੀਂ ਹੈਗਾ, ਤਾਂ ਸਾਨੂੰ ਪਲੇਅਰਾਂ ਦੇ ਫੋਨ ਆ ਗਏ ਟੀਮਾਂ ਦੇ ਵੀ ਸਾਨੂੰ ਰੋਕਿਆ ਜਾ ਰਿਹਾ। ਉਹ ਵਜ੍ਹਾ ਕਰਕੇ ਸਾਨੂੰ ਵੀਰ ਜੀ ਕੈਂਸਲ ਕਰਨਾ ਪਿਆ ਟੂਰਨਾਮੈਂਟ। ਅਸੀਂ ਹੱਥ ਬੰਨ੍ਹ ਕੇ ਮਾਫੀ ਮੰਗਦੇ ਹਾਂ ਜਿਨ੍ਹਾਂ ਨੂੰ ਸਾਨੂੰ ਟਾਈਮ ਤੇ ਜਵਾਬ ਦੇਣਾ ਪਿਆ ਟੀਮਾਂ ਨੂੰ ਕਰਨ ਦੇ ਬਾਵਜੂਦ ਵੀ। ਅਸੀਂ ਵੀ ਇਹ ਰਿਕੁਐਸਟ ਕਰਦੇ ਹਾਂ ਵੀ ਸਾਡੀ ਮਜਬੂਰੀ ਹੋ ਗਈ ਸੀਗੀ ਇਹ, ਤਾਂ ਸਾਡਾ ਸਾਥ ਦੇਣਾ। ਤੇ ਜਿਹੜਾ ਅਗਲਾ ਸਾਡਾ ਸ਼ਡਿਊਲ ਹੋਊ ਟੂਰਨਾਮੈਂਟ ਦਾ, ਅਸੀਂ ਇੱਕ ਬਾਹਰੋਂ ਰੱਖ ਕੇ ਮਹੀਨੇ ਤੱਕ ਦੁਬਾਰੇ ਡੇਟਾਂ ਨੇ ਜਿਹੜੀਆਂ ਅਨਾਉਂਸ ਕਰ ਦਾਂਗੇ। ਬਸ 70 ਦੇ ਮੈਚ ਅੱਜ ਹੋਣਗੇ ਵੀਰ ਜੀ, ਉਹਨਾਂ ਨੂੰ ਖੁੱਲ੍ਹਾ ਸੱਦਾ, ਟੀਮਾਂ ਫੁੱਲ ਐਂਟਰ ਹੋਣਗੀਆਂ 70 ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।